ਵੀ ਟਰੈਕਟਰ ਕਿਵੇਂ ਕਰਾਹਾ ਲਾਉਂਦੇ ਆ, ਕੰਪਿਊਟਰ ਕਰਾਹਾ। ਆਹ ਲਓ ਜੀ, ਪੁਰਾਣੇ ਜ਼ਮਾਨੇ ਦਾ ਤਾਂਗੇ ਨਾਲ, ਬੈਲ ਨਾਲ, ਘੋੜੇ ਨਾਲ ਖਿੱਚਣ ਵਾਲਾ ਕਰਾਹਾ। ਹੁਣ ਪ੍ਰੈਸ਼ਰ ਦੀ ਥਾਂ ਤੇ, ਠੀਕ ਹੈ ਜੀ। ਇਨਸਾਨ ਤਰੱਕੀ ਕਰਦਾ ਗਿਆ, ਸਿਸਟਮ ਚੇਂਜ ਹੁੰਦਾ ਗਿਆ, ਹੌਲੀ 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 ਇਨਸਾਨ ਜਿਵੇਂ ਜਿਵੇਂ ਤਰੱਕੀ ਕਰਦਾ ਗਿਆ, ਉਦੋਂ ਭਾਰ ਵਾਲੀਆਂ ਗੱਡੀਆਂ, ਲੋਡ ਵਾਲੀਆਂ ਗੱਡੀਆਂ, ਲੋਡ ਵਾਲੀਆਂ ਗੱਡੀਆਂ ਤੋਂ ਹੌਲੀ ਹੌਲੀ ਐਡਵਾਂਸ ਟੈਕਨੋਲੋਜੀ ਦੇ ਵਿੱਚ ਅਸੀਂ, ਵਾਹ ਵੀ ਵਾਹ, ਕਿਆ ਬਾਤ ਹੈ। ਅੱਛਾ, ਕੰਡਾ ਪਿਆ ਵੀ ਕਿਹੜੀ ਸਦੀ ਦਾ ਹੈ? ਜਿਹੜੀ ਸਦੀ ਦੀ ਆਪਾਂ ਗੱਲ ਕਰਦੇ ਹਾਂ, 18ਵੀਂ ਸਦੀ ਦੀਆਂ, ਉਦੋਂ ਦੇ ਮੈਨੂੰ ਲੱਗਦਾ ਇਹ ਕੰਡੇ ਵੀ ਉਦੋਂ ਦੇ ਪਏ ਆ, ਭਾਰ ਤੋਲਣ ਵਾਲੇ ਆ। ਵੇਖੋ, ਆਹ ਦੇਖੋ, ਹਜੇ ਵੀ ਮਿੱਤਰੋ ਵਰਕਿੰਗ ਚ ਆ। ਲਓ, ਆਹ ਲਓ। ਦੋਸਤੋ, ਗੱਲ ਚੱਲਦੀ ਹੈ ਇਸ਼ਤਿਹਾਰਾਂ ਦੀ। ਅੱਜ ਇਮੀਗ੍ਰੇਸ਼ਨ ਵਾਲੇ ਇਸ਼ਤਿਹਾਰ ਦਿੰਦੇ ਨੇ, ਵੀਜ਼ਾ ਲੱਗਣ ਤੋਂ ਬਾਅਦ ਪੈਸੇ ਦਿਓ ਜੀ, ਟਿਕਟ ਜਦੋਂ ਲੈ ਲਈ, ਤੁਹਾਡਾ ਵੀਜ਼ਾ ਆ ਗਿਆ, ਸਾਨੂੰ ਪੈਸੇ ਉਦੋਂ ਦਿਓ ਜੀ। ਆ ਜਾਓ, ਆਪਾਂ ਗੱਲ ਕਰਦੇ ਹਾਂ। ਇਹ ਅੱਜ ਦੀ ਗੱਲ ਨਹੀਂ ਕਰਦੇ ਆਪਾਂ, ਗੱਲ ਕਰਦੇ ਹਾਂ 1887 ਦੀ। ਉਦੋਂ ਵੀ ਇਹ ਘੱਟ ਨਹੀਂ ਸੀਗੇ। ਇੱਥੋਂ ਦੇ ਜਿਹੜੇ ਲੋਕ ਸੀਗੇ, ਦੇਖੋ ਕਿਵੇਂ ਲੁਭਾਉਂਦੇ ਸੀ। ਉਦੋਂ ਜਹਾਜ਼ ਤਾਂ ਹੁੰਦੇ ਨਹੀਂ ਸੀ, ਸ਼ਿਪ ਦੇ ਉੱਤੇ ਆਉਣ ਦਾ ਸਿਸਟਮ, ਰਹਿਣ ਦਾ ਸਿਸਟਮ, 2 ਡਾਲਰਾਂ ਦੇ ਵਿੱਚ ਏਕੜ ਜ਼ਮੀਨ ਵੇਚਣ ਦਾ ਸਿਸਟਮ, ਕਿਉਂਕਿ ਬਾਹਰਲੇ ਮੁਲਕਾਂ ਦੇ ਵਿੱਚ ਇਮੀਗ੍ਰੈਂਟ ਉਦੋਂ ਜਾਂਦੇ ਆ ਜਦੋਂ ਉਹਨਾਂ ਨੂੰ ਲੇਬਰ ਦੀ ਲੋੜ ਹੁੰਦੀ ਹੈ, ਜੋ ਸਾਡੇ ਨਾਲ ਅੱਜ ਹੋ ਰਿਹਾ ਹੈ। ਅੱਜ ਸਾਡਾ ਪੰਜਾਬ ਦਾ ਨੌਜਵਾਨ ਇਮੀਗ੍ਰੈਂਟ ਹੋ ਕੇ ਇਮੀਗ੍ਰੇਸ਼ਨ ਤੋਂ ਬਾਅਦ ਜਿੱਥੇ ਵੀ ਲੈਂਡ ਕਰਕੇ ਉਤਰਦਾ ਹੈ, ਉਹ ਰੋਜ਼ੀ ਰੋਟੀ ਲਈ ਉਤਰਦਾ ਨਾ। ਕਿਹੜਿਆਂ ਵੇਲਿਆਂ ਦੇ ਵਿੱਚ ਕਿਹੜੇ ਪੈਕੇਜ ਦਿੱਤੇ। ਅੱਜ ਪੈਕੇਜ ਦਿੰਦੇ ਆਪਾਂ, ਕਹਿੰਦੇ ਸਾਨੂੰ ਪੈਕੇਜ ਦੇ ਦਿਓ ਜੀ, ਟਰੈਵਲ ਕਰਨ ਦਾ ਪੈਕੇਜ ਦੇ ਦਿਓ, ਖਾਣ ਪੀਣ ਦਾ, ਰਹਿਣ ਬਹਿਣ ਸਹਿਣ ਦਾ ਪੈਕੇਜ। ਉਹਨਾਂ ਵੇਲਿਆਂ 'ਚ ਵੀ ਇਸ਼ਤਿਹਾਰ ਜਾਰੀ ਹੁੰਦੇ ਸੀ, ਲੁਭਾਊ, ਮਨ ਨੂੰ ਲੁਭਾਉਣ ਵਾਲੀਆਂ ਗੱਲਾਂ, ਮਨਮੋਹਕ, ਹੈ ਨਾ। ਕਿਹੜਿਆਂ ਵੇਲਿਆਂ ਦੇ ਵਿੱਚ ਇਮੀਗ੍ਰੈਂਟ ਆ ਰਹੇ ਆ, ਉਦੋਂ ਪੈਸੇ ਦੀ ਕੀਮਤ ਕੀ ਹੁੰਦੀ ਸੀ। ਸੋ ਸੋਚਣ ਤੇ ਵਿਚਾਰਨ ਦੀ ਲੋੜ ਹੈ। ਸੋ ਦੋਸਤੋ, ਜ਼ਮੀਨ ਵਾਧੂ ਪਈ ਹੋਵੇ, ਉਹਨੂੰ ਵਾਹੁਣ ਵਾਲਾ ਨਾ ਕੋਈ ਹੋਵੇ, ਤੇ ਮੈਨੀਟੋਬਾ ਦੇ ਵਿੱਚ ਪਹਿਲੀ ਵਾਰੀ ਇਮੀਗ੍ਰੈਂਟ ਹੋ ਕੇ ਆਏ ਹੋਏ ਵਿਅਕਤੀ ਨੂੰ 1812 ਦੇ ਵਿੱਚ ਜਿਹੜੀ ਜ਼ਮੀਨ ਦਿੱਤੀ ਗਈ, ਇਹ ਹੁਣ ਕੈਲਕੂਲੇਟ ਕਰਕੇ ਤਾਂ ਆਪਾਂ ਵੇਖ ਨਹੀਂ ਸਕਦੇ, ਇਕਾਈ, ਦਹਾਈ, ਸੈਂਕੜਾ, ਹਜ਼ਾਰ ਦਾ ਜਾਂ ਲੱਖ, ਲੱਖ ਤੀਕਰ ਦੇ ਛੇ ਅੱਖਰ ਬਣ ਗਏ, ਹਨਾ। 1,16,000 ਸਮਥਿੰਗ ਕੀ ਸੀ। ਸੋਚਣ ਵਾਲੀ ਗੱਲ ਹੈ ਵੀ ਉਦੋਂ ਇਹ ਜਿਹੜੇ ਇਮੀਗ੍ਰੈਂਟ ਇੱਥੇ ਆਉਂਦੇ ਸੀ ਬਾਹਰਲੀਆਂ ਕੰਟਰੀਆਂ ਤੋਂ, ਉਹਨਾਂ ਨੂੰ ਕਿੰਨੀਆਂ ਸਸਤੀਆਂ ਜ਼ਮੀਨਾਂ ਦੇ ਕੇ ਇਸ ਦੇਸ਼ ਨੂੰ, ਇਸ ਕੰਟਰੀ ਨੂੰ ਆਬਾਦ ਕੀਤਾ ਗਿਆ। ਕਿਉਂਕਿ ਜਿੱਥੇ ਬਹੁਤ ਸਾਰੀ ਪੈਦਾਵਾਰ ਹੁੰਦੀ ਹੋਵੇ, ਜਿੱਥੇ ਸਾਰੇ ਸਾਧਨ ਹੁੰਦੇ ਹੋਣ, ਉੱਥੇ ਕੰਮ ਕਰਨ ਵਾਲੇ ਵਿਅਕਤੀ ਨਾ ਹੋਣ, ਉੱਥੋਂ ਬਾਹਰਲੇ ਮੁਲਕਾਂ ਤੋਂ ਵਿਅਕਤੀਆਂ ਨੂੰ ਕਿਵੇਂ ਬੁਲਾ ਕੇ ਕਿਵੇਂ ਜ਼ਮੀਨਾਂ ਦਿੱਤੀਆਂ ਜਾਂਦੀਆਂ, ਇਹ ਪੋਸਟਰ ਦੇ ਵਿੱਚ ਸਾਰਾ ਕੁਝ ਦੱਸਿਆ ਗਿਆ।
ਸੋ ਦੋਸਤੋ, 18ਵੀਂ ਸਦੀ ਦੇ ਵਿੱਚ ਲੋਕ ਕਿਵੇਂ ਆਪਣੀ ਜ਼ਿੰਦਗੀ ਬਤੀਤ ਕਰਦੇ ਸੀ। ਘੜੀ ਪਈ ਹੈਗੀ ਹੈ, ਸੰਦੂਕ ਪਏ ਆ ਜਿਹੜੇ ਪਿੰਡਾਂ ਵਿੱਚ ਵੇਖਦੇ ਸੀ, ਚਰਖਾ ਪਿਆ ਹੈ, ਉਹਨਾਂ ਵੇਲਿਆਂ 'ਚ ਟੇਚੀ ਪਏ ਹੈਗੇ ਆ, ਉਦੋਂ ਮਿਊਜ਼ਿਕ ਦਾ ਸਾਧਨ ਹਾਰਮੋਨੀਅਮ ਵਗੈਰਾ ਉਦੋਂ ਦਾ ਆਹ ਟਾਈਮ ਦਾ ਪਿਆ ਹੈਗਾ। ਆਪਾਂ ਕਹਿੰਦੇ ਆ ਨਾ ਵੀ ਸਾਡੇ ਤਾਂ ਰੂੰ ਪਿੰਜਣ ਵਾਲਾ ਨੂੰ ਕੀ ਕਹਿੰਦੇ ਹੁੰਦੇ ਆਪਾਂ, ਆਹ ਸਾਰਾ ਕੁਝ ਰੂੰ ਪਿੰਜਣ ਵਾਲਾ ਪਿਆ ਹੈ। ਫਾਰਮਰ ਦਾ ਦੁੱਧ ਚੋਣ ਵਾਲਾ ਢੋਲੂ ਪਏ ਹੈਗੇ ਆ, ਠੀਕ ਹੈ। ਆਹ ਜਿਹੜਾ ਸਮਾਨ ਵੇਖਦੇ ਪਏ ਆ, ਜਿਵੇਂ ਆਪਾਂ ਕੋਈ ਕਿਸੇ ਚੀਜ਼ ਨੂੰ ਲਿਫਟ ਕਰਕੇ ਤਾਂਹ ਭੇਜਣਾ ਹੋਵੇ ਤਾਂ ਆਹ ਸਮਾਨ ਵੀ ਉਵੇਂ ਹੀ ਪਿਆ ਹੈ, ਠੀਕ ਹੈ। ਆਹ ਲਓ ਜੀ, ਆਹ ਚੌਲ ਕੱਢਣ ਵਾਲੀ ਜਾਂ ਕੁਝ ਵੀ ਹੋ ਸਕਦਾ, ਕਿਸੇ ਚੀਜ਼ ਤੋਂ ਛਿਲਕਾ ਲਾਹੁਣਾ ਹੈ, ਆਹ ਚੀਜ਼ ਉਵੇਂ ਵਰਕਿੰਗ ਦੇ ਵਿੱਚ ਸੱਜਣੋ ਪਈ ਹੈ। ਉਹ ਵਾਹ ਵੀ ਵਾਹ, ਕਿਆ ਬਾਤ ਹੈ। ਅੱਛਾ, ਕੰਡਾ ਪਿਆ ਵੀ ਕਿਹੜੀ ਸਦੀ ਦਾ ਹੈ? ਜਿਹੜੀ ਸਦੀ ਦੀ ਆਪਾਂ ਗੱਲ ਕਰਦੇ ਹਾਂ, 18ਵੀਂ ਸਦੀ ਦੀਆਂ, ਉਦੋਂ ਦੇ ਮੈਨੂੰ ਲੱਗਦਾ ਇਹ ਕੰਡੇ ਵੀ ਉਦੋਂ ਦੇ ਪਏ ਆ, ਭਾਰ ਤੋਲਣ ਵਾਲੇ ਆ। ਵੇਖੋ, ਆਹ ਦੇਖੋ, ਹਜੇ ਵੀ ਮਿੱਤਰੋ ਵਰਕਿੰਗ ਚ ਆ। ਲਓ, ਆਹ ਲਓ। ਸੋ ਦੋਸਤੋ, ਆਪਾਂ ਕੰਡਿਆਂ ਦੀ ਗੱਲ ਕਰਦੇ ਸੀ, ਆਹ ਕੰਡੇ ਵਾਲਾ ਸਮਾਨ ਆਪਾਂ ਨੂੰ ਲੱਭ ਗਿਆ। 1842 ਤੋਂ ਲੈ ਕੇ 35-40 ਸਾਲ ਉਦੋਂ ਬਾਅਦ ਦਾ ਪੁਰਾਣਾ ਸਮਾਨ। ਆਹ ਲਓ ਜੀ, ਆਹ ਤੱਕੜੀ ਪਈ ਹੈ। ਸੋ ਬੜੀਆਂ ਸੋਹਣੀਆਂ ਚੀਜ਼ਾਂ ਵੇਖਣ ਨੂੰ ਮਿਲੀਆਂ, ਜਿਹੜੀਆਂ ਕਿ ਆਪਣੇ ਬੱਚਿਆਂ ਨੂੰ ਇਹ ਜ਼ਰੂਰ ਦਿਖਾਇਓ। ਆਹ ਲਓ ਜੀ, ਆਪਾਂ ਕੰਡਿਆਂ ਦੀ ਗੱਲ ਕਰਦੇ ਸੀ, ਆਹ ਕੰਡਾ ਪਿਆ, ਸਕੇਲ ਪਿਆ, ਭਾਰ ਤੋਲਣ ਵਾਲਾ ਸਾਰਾ ਸਮਾਨ ਹੀ ਸੱਜਣੋ ਪਿਆ ਹੈਗਾ। ਉਹ ਆਪਾਂ ਹੋਰ ਵੀ ਬਹੁਤ। ਸੋ ਦੋਸਤੋ, ਅਸੀਂ ਤਾਂਗੇ ਤੋਂ ਤੇ ਬੈਲ ਗੱਡੀਆਂ ਤੋਂ ਜੌਂਡੀਅਰ ਕੰਪਨੀ ਨੇ, ਇਹ ਜੌਂਡੀਅਰ ਕੰਪਨੀ ਦਾ ਫਲੈਕਸ ਲੱਗੀ ਹੋਈ ਹੈ ਜੀ। ਆਪਾਂ ਬਹੁਤ ਵਧੀਆ ਤਰੀਕੇ ਨਾਲ ਬੈਲ ਗੱਡੀਆਂ ਤੋਂ ਤਾਂਗਿਆਂ ਤੇ ਆ ਗਏ। ਤਾਂਗਿਆਂ ਤੋਂ ਬਾਅਦ ਆਪਾਂ ਤਰੱਕੀ ਕਰਦੇ ਗਏ, ਬੱਗੀਆਂ ਦੇ ਵਿੱਚ ਆ ਗਏ, ਬਸਤਰਬੰਦ ਬੱਗੀਆਂ ਅਸੀਂ ਅਕਸਰ ਹੀ ਵੀਡੀਓ ਦੇ ਵਿੱਚ ਵੇਖਦੇ ਰਹੇ ਹਾਂ। ਉਸ ਤੋਂ ਬਾਅਦ ਇਨਸਾਨ ਨੇ ਹੋਰ ਖੂਬ ਤਰੱਕੀ ਕੀਤੀ, ਗੱਡੀ ਬਣਾ ਲਈ 1904 ਦੇ ਵਿੱਚ, ਠੀਕ ਹੈ ਜੀ। ਇਸ ਵਿੱਚ ਲਾਈਟਾਂ, ਉਦੋਂ ਮਿੱਟੀ ਦਾ ਤੇਲ ਪਾ ਕੇ ਚਲਾਉਣ ਵਾਲਾ, ਰੋਸ਼ਨੀ ਦੇਣ ਵਾਲਾ ਸਾਧਨ ਆ ਗਿਆ। ਲਓ ਜੀ, ਹਾਰਨ ਪ੍ਰੈਸ਼ਰ ਦੀ ਥਾਂ ਤੇ, ਠੀਕ ਹੈ ਜੀ। ਇਨਸਾਨ ਤਰੱਕੀ ਕਰਦਾ ਗਿਆ, ਸਿਸਟਮ ਚੇਂਜ ਹੁੰਦਾ ਗਿਆ, ਹੌਲੀ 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 ਇਨਸਾਨ ਜਿਵੇਂ ਜਿਵੇਂ ਤਰੱਕੀ ਕਰਦਾ ਗਿਆ, ਉਦੋਂ ਭਾਰ ਵਾਲੀਆਂ ਗੱਡੀਆਂ, ਲੋਡ ਵਾਲੀਆਂ ਗੱਡੀਆਂ, ਲੋਡ ਵਾਲੀਆਂ ਗੱਡੀਆਂ ਤੋਂ ਹੌਲੀ ਹੌਲੀ ਐਡਵਾਂਸ ਟੈਕਨੋਲੋਜੀ ਦੇ ਵਿੱਚ ਅਸੀਂ। ਸੋ ਦੋਸਤੋ, 1922 TT4 truck, truck ਦੀ ਹੋਂਦ ਛੋਟੀ ਤੋਂ ਵੱਡੀ ਕਿਵੇਂ ਹੋਈ, ਇਨਸਾਨ ਤਰੱਕੀ ਕਿਵੇਂ ਕਰਦਾ ਗਿਆ। ਸੋ ਉਸ ਤੋਂ ਬਾਅਦ ਜਿਹੜੀ ਹੋਰ ਗੱਡੀ ਦੇਖਣ ਨੂੰ ਮਿਲੀ, ਲਓ ਜੀ, 1929, 1929 ਦੇ ਵਿੱਚ ਇਹਨੂੰ ਹੋਰ ਡਿਜ਼ਾਈਨ ਕਰਕੇ ਇਹਦੀਆਂ ਬਾਰੀਆਂ, ਇਹਦੀਆਂ ਵਿੰਡੋ, ਹਰੇਕ ਚੀਜ਼ ਇਹਨੂੰ ਅਲੱਗ-ਅਲੱਗ ਸਿਸਟਮ ਨਾਲ। ਅੱਜ ਵੀ ਸੱਜਣੋ ਇਹਦੇ ਜਿਹੜੇ ਰਿਮ ਆ ਨਾ, ਉਹ ਲੱਕੜ ਵਾਲੇ ਆ, ਲੱਕੜ ਵਾਲੀ ਗੱਡੀ ਆ। ਆਹ ਵੀ ਲੱਕੜ ਵਾਲੀ ਗੱਡੀ ਆ। ਇਹਦੇ ਟਾਇਰ ਆ ਜਿਹੜੇ ਉਹ ਰਬੜ ਦੇ ਆ, ਵਿੱਚ ਰਿਮ ਦੀ ਥਾਂ ਤੇ ਲੱਕੜ ਆ, ਆਹ ਲੱਕੜ ਆ। ਹੋਰ ਵੀ ਕੁਝ ਦਿਖਾਉਣੇ ਆ, ਆਜੋ। ਇਨਸਾਨ ਤਰੱਕੀ ਕਿਵੇਂ ਕਰਦਾ ਗਿਆ। 1946, 2 ਟਨ, 2 ਟਨ ਨੂੰ ਲੋਡ ਨੂੰ ਖਿੱਚਣ ਵਾਲਾ ਫੋਰਡ ਦਾ। ਅੱਜ ਕਹਿੰਦੇ ਰੈਮ ਆ ਗਿਆ ਜੀ, ਅੱਜ ਕਹਿੰਦੇ ਫੋਰਚੂਨਰ ਆ ਗਈ ਜੀ, ਉਸ ਵੇਲੇ ਦੀ ਫੋਰਚੂਨਰ। ਲਓ ਵੀ ਸੱਜਣੋ, ਪੈਟਰੋਲ ਵਾਲਾ ਹੈਗਾ, ਰੇਡੀਏਟਰ ਹੈ, ਰੇਡੀਏਟਰ ਦਾ ਸਰਕੂਲੇਸ਼ਨਸ ਹੈ, ਕਿਉਂਕਿ ਜਿੱਥੇ ਅਗਨੀ ਬਲੂਗੀ ਉੱਥੇ ਪੱਖਾ ਵੀ ਚੱਲੂਗਾ, ਜਿੱਥੇ ਪੱਖਾ ਚੱਲੂਗਾ ਉੱਥੇ ਰੇਡੀਏਟਰ ਵੀ ਲੱਗੂਗਾ। ਤੁਸੀਂ ਹਰੇਕ ਚੀਜ਼ ਬਹੁਤ ਸੋਹਣੇ ਤਰੀਕੇ ਨਾਲ ਲੌਕ ਕਰਕੇ ਰੱਖੀ ਹੋਈ ਹੈ। 2 ਟਨ ਮਾਲ, ਲਓ ਜੀ, 2 ਟਨ, 1946, 2 ਟਨ ਬਹੁਤ ਵੱਡੀ ਚੀਜ਼ ਹੁੰਦੀ ਹੈ ਸੱਜਣੋ। ਇਨਸਾਨ ਤਰੱਕੀ ਕਰਦਾ ਗਿਆ। ਆਜੋ ਬੇਟਾ। ਸੋ ਦੋਸਤੋ, ਆਪਾਂ ਗੱਲ ਕਰਦੇ ਹੁੰਦੇ ਆ ਵੀ ਕਿਸੇ ਚੀਜ਼ ਨੂੰ ਕਰਾਹੁਣਾ, ਠੀਕ ਹੈ ਜੀ। ਅੱਜ ਵੀਡੀਓ ਵਿੱਚ ਵੇਖਦੇ ਆ ਵੀ ਟਰੈਕਟਰ ਕਿਵੇਂ ਕਰਾਹਾ ਲਾਉਂਦੇ ਆ, ਕੰਪਿਊਟਰ ਕਰਾਹਾ। ਆ ਲਓ ਜੀ, ਪੁਰਾਣੇ ਜ਼ਮਾਨੇ ਦਾ ਤਾਂਗੇ ਨਾਲ, ਬੈਲ ਨਾਲ, ਘੋੜੇ ਨਾਲ ਖਿੱਚਣ ਵਾਲਾ ਕਰਾਹਾ। ਹੁਣ ਵੀ ਟਰੈਕਟਰ ਕਿਵੇਂ ਕਰਾਹਾ ਲਾਉਂਦੇ ਆ, ਕੰਪਿਊਟਰ ਕਰਾਹਾ। ਆ ਲਓ ਜੀ, ਪੁਰਾਣੇ ਜ਼ਮਾਨੇ ਦਾ ਤਾਂਗੇ ਨਾਲ, ਬੈਲ ਨਾਲ, ਘੋੜੇ ਨਾਲ ਖਿੱਚਣ ਵਾਲਾ ਕਰਾਹਾ। ਹੁਣ ਉਸ ਤੋਂ ਬਾਅਦ ਟਾਈਮ ਬੀਤਿਆ, ਜਿਵੇਂ ਹੈਵੀ ਡਿਊਟੀ ਸੜਕਾਂ ਬਣਾਉਣੀਆਂ, ਲੋਡ ਬੰਦੇ ਦੀ ਪਈ, ਠੀਕ ਹੈ, ਪਾਵਰ ਲੈਣੀ ਪਈ। ਉਸ ਤੋਂ ਬਾਅਦ ਜਿਵੇਂ ਅੱਜ ਕੱਲ੍ਹ ਕਹਿੰਦੇ ਨਾ ਵੀ ਖੇਤ ਪੱਧਰ ਕਰਨਾ, ਆਪਾਂ ਕੰਪਿਊਟਰ ਕਰਾਹਾ ਲਾਉਣਾ, ਇਹ ਮੈਨੂਅਲ ਕਰਾਹਾ। ਆਪਾਂ ਇਹਦੇ ਕੋਲੇ ਚੱਲਦੇ ਆਂ। ਆਹ ਵੇਖੋ ਸੱਜਣੋ, ਇਹ ਐਂ ਹੀ ਘੁੱਕਦਾ ਹੈ, ਆਹ ਸਾਰਾ ਜੁਗਾੜ ਐਂ ਹੀ ਘੁੱਕਦਾ, ਐਂ ਹੀ ਘੁੱਕਦਾ, ਆਹ ਵੇਖੋ, ਠੀਕ ਹੈ। ਆਹ ਜਿਹੜੀਆਂ ਚੀਜ਼ਾਂ ਵਰਕਿੰਗ ਲੌਕ ਕਰਤਾ। ਉਸ ਤੋਂ ਬਾਅਦ ਟਾਈਮ ਬੀਤਿਆ, ਜਿਵੇਂ ਹੈਵੀ ਡਿਊਟੀ ਸੜਕਾਂ ਬਣਾਉਣੀਆਂ, ਲੋਡ ਬੰਦੇ ਦੀ ਪਈ, ਠੀਕ ਹੈ, ਪਾਵਰ ਲੈਣੀ ਪਈ। ਉਸ ਤੋਂ ਬਾਅਦ ਜਿਵੇਂ ਅੱਜ ਕੱਲ੍ਹ ਕਹਿੰਦੇ ਨਾ ਵੀ ਖੇਤ ਪੱਧਰ ਕਰਨਾ, ਆਪਾਂ ਕੰਪਿਊਟਰ ਕਰਾਹਾ ਲਾਉਣਾ, ਇਹ ਮੈਨੂਅਲ ਕਰਾਹਾ। ਆਪਾਂ ਇਹਦੇ ਕੋਲੇ ਚੱਲਦੇ ਆਂ। ਆਹ ਵੇਖੋ ਸੱਜਣੋ, ਇਹ ਐਂ ਹੀ ਘੁੱਕਦਾ ਹੈ, ਆਹ ਸਾਰਾ ਜੁਗਾੜ ਐਂ ਹੀ ਘੁੱਕਦਾ, ਐਂ ਹੀ ਘੁੱਕਦਾ, ਆਹ ਵੇਖੋ, ਠੀਕ ਹੈ। ਆਹ ਜਿਹੜੀਆਂ ਚੀਜ਼ਾਂ ਵਰਕਿੰਗ ਲੌਕ ਕਰਤਾ। ਇੱਥੋਂ ਘੁਮਾ ਕੇ ਤੁਸੀਂ ਕਿੱਧਰ ਨੂੰ ਲੈ ਕੇ ਜਾਣਾ, ਕਿਹੜੇ ਪਾਸੇ ਇਹਦੀ ਮਿੱਟੀ ਸਿੱਧਣੀ ਹੈ, ਕਿਹੜੀ ਲੀਹ ਬਣਾਉਣੀ ਹੈ, ਕਿੱਥੋਂ ਕੀ ਲੈ ਜਾਣਾ। ਇਹ ਪੁਰਾਣੇ ਜ਼ਮਾਨੇ ਦਾ ਮੈਨੂਅਲ ਤਰੀਕੇ ਵਾਲਾ ਕਰਾਹਾ। ਅੱਜ ਤਾਂ ਆ ਗਿਆ ਨਾ ਕੰਪਿਊਟਰ ਕਰਾਹਾ। ਆਹ ਵੇਖੋ ਇੰਜਣ, ਕੋਈ ਚੀਜ਼ ਨੂੰ ਕਿਤੇ ਲੋਡ ਕਰਨ ਵਾਸਤੇ ਹਰੇਕ ਚੀਜ਼ ਸਮੇਂ ਸਮੇਂ ਸਿਰ ਨਾਲ ਬਦਲਦੀ ਗਈ। ਇਹ ਪੈਟਰੋਲ ਇੰਜਨ ਆ ਸਾਰੇ। ਸੋ ਦੋਸਤੋ, ਆਪਾਂ ਗੱਲ ਕਰਦੇ ਹਾਂ ਵੀ ਅਸੀਂ ਆਪਦਾ ਸ਼ਹਿਰ ਛੱਡਤਾ। ਸ਼ਹਿਰ ਆ ਸਾਡਾ ਸੋਹਣਾ ਮੋਗਾ, ਪਰ ਅਸੀਂ ਮੋਗਾ ਛੱਡ ਕੇ ਆ ਗਏ ਜੀ ਤੇ ਮੋਗੇ ਨੇ ਸਾਡਾ ਖਹਿੜਾ ਨਹੀਂ ਛੱਡਿਆ। ਕਹਿੰਦੇ ਨਾ 01636, ਸਮਝ ਗਏ ਹੋਵੋਗੇ 01636 ਕੀ ਹੈ। ਇਹ ਸਾਡੇ ਟੈਲੀਫੋਨ ਦੇ ਮੂਹਰੇ ਲੱਗਣ ਵਾਲਾ ਕੋਡ ਹੈ। ਸੋ ਉਦੋਂ ਵੇਲੇ ਦਾ ਫੋਰਡ, ਆ ਜਾਓ। ਅੱਜ ਕੱਲ ਤਾਂ ਫੋਰਡ ਦੇ ਬਹੁਤ ਵੱਡੇ ਵੱਡੇ ਪਿੱਕੇ ਆ ਗਏ। ਫੋਰਡ 105, ਕਿੰਨੀ ਤਾਕਤ ਰੱਖਦਾ ਹੋਊਗਾ। ਟਾਇਰ ਸੱਜਣੋ ਕਿੱਡਾ ਵੱਡਾ ਹੈਗਾ, ਇੰਡੀਕੇਟਰ ਇਹਦੇ ਉੱਤੇ ਲੱਗਿਆ, ਵਰਕਿੰਗ ਕੰਡੀਸ਼ਨ ਵਿੱਚ ਹੈ।